ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152, ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ ਚਾਰ ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ। ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ, ਤੇ ਦੋ ਜਿਹੜੇ ਹੈਗੇ ਇਹ ਬਹਿਰੀਨ ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ ਤੇ ਉਹ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਸਾਰੇ ਵੋਟਰ
ਇਹ ਚਾਰੇ ਬੁੱਟਰਾਂ ਦੇ ਆ, ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ।
ਸਰ, ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਹੈ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਾਂ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
ਤੇ ਐਕਸਟੋਰਸ਼ਨ ਮਨੀ ਦਿੱਤੀ ਵੀ ਉਹਨਾਂ ਸਰਪੰਚ ਨੇ?
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਬੇ ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ, ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ।
ਇਹ ਕਿੰਨੇ ਜਣੇ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ?
ਨਹੀਂ, ਦੱਸਿਆ ਨਾ, 2 ਜਣੇ ਅਸੀਂ ਅਰੈਸਟ ਕਰ ਲਿੱਤੇ ਆ, 2 ਜਣੇ ਜਿਹੜੇ ਹੈਗੇ ਬਾਹਰ ਹੈਗੇ ਆ।
ਐਕਸਟੋਰਸ਼ਨ
ਬਹਿਰੀਨ ਦੇ ਦੋਨੇ ਦੋਨੇ ਬਹਿਰੀਨ ਸੀ?
ਦੋਨੋਂ ਬਹਿਰੀਨ ਚ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ ਤੋਂ ਜ਼ਿਆਦਾ ਵੀ ਬਾਰ-ਬਾਰ ਇਹਨਾਂ ਨੇ।
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਉਹ ਬੰਦੇ ਨੂੰ ਦੂਜੀ ਵਾਰ ਇਹ 5-6 ਦਿਨ, 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗੀ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਹੋ?
ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ, ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਯਾਰੀ ਦੋਸਤੀ ਹੈ ਉਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੀਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ। ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152 ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ 4 ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ 2 ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ। ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ 2 ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ 2 ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ, ਤੇ ਦੋ ਜਿਹੜੇ ਹੈਗੇ ਇਹ ਬਹਿਰੀਨ 'ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ ਤੇ ਉਹ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਚਾਰੇ ਵੋਟਰ
ਇਹ ਚਾਰੇ ਬੁੱਟਰਾਂ ਦੇ ਆ, ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ।
ਸਰ, ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਹੈ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp ਜਿਹੜੀ
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਾਂ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
ਐਕਸਟੋਰਸ਼ਨ ਮਨੀ ਦਿੱਤੀ ਵੀ ਇਹਨਾਂ ਸਰਪੰਚ ਨੇ?
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਬੇ ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ, ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ, ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ।
ਇਹ ਕਿੰਨੇ ਜਣੇ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ?
ਨਹੀਂ, ਦੱਸਿਆ ਨਾ, ਦੋ ਜਣੇ ਅਸੀਂ ਅਰੈਸਟ ਕਰ ਲਿੱਤੇ ਆ, ਦੋ ਜਣੇ ਜਿਹੜੇ ਹੈਗੇ ਬਾਹਰ ਹੈਗੇ ਆ।
ਬਹਿਰੀਨ ਨੇ ਦੋਨੇ ਦੋਨੇ ਬਹਿਰੀਨ ਸੀ?
ਦੋਨੋਂ ਬਹਿਰੀਨ ਚ ਹੈ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ ਤੋਂ ਜ਼ਿਆਦਾ ਵੀ ਵਾਰ-ਵਾਰ ਇਹਨਾਂ ਨੇ।
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਉਹ ਬੰਦੇ ਨੂੰ ਦੂਜੀ ਵਾਰ ਇਹ 5-6 ਦਿਨ, 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗ ਲਈ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਹੋ?
ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ, ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ, ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਜਾਂ ਯਾਰੀ ਦੋਸਤੀ ਹੈ ਇਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੀਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ।